ਜਿੰਨਾ ਮਰਜ਼ੀ ਖਲਾਰਾ ਚੁੱਕੀ ਜਾਓ, ਓਨਾ ਹੀ ਪਈ ਜਾਂਦਾ Manjodh. ਹਾਂ, ਉਹ ਕੀ ਕੀਤਾ ਤੂੰ?
ਤੇ ਮਾਤਾ ਆਪੇ ਤੇ ਗਿਆ ਸੀ।
ਤੈਨੂੰ ਮੈਂ ਕਿਹਾ ਲਫਾਫਿਆਂ ਨੂੰ ਅੱਗ ਲਾ ਦੇ ਤੇ ਮੁੜ ਕੇ ਚੁੱਕਣਿਆ ਤੇ ਤੂੰ ਉਹ ਸਾਰਾ ਖਲਾਰਾ ਪਾ ਕੇ ਤੇ ਤੂੰ ਬਾਹਰ ਨਿਕਲ ਜਾਨਾ ਆਪ ਤੇ ਮੁੜ ਕੇ ਆਣ ਕੇ ਤੂੰ ਬਹਿ ਜਾਨਾ ਵਾ। ਹੱਦ ਹੋ ਗਈ ਆ ਤੇਰੇ ਵਾਲੀ ਉਤਰਾ।
ਮਾਤਾ ਤੇਰਾ ਮਾਤਾ ਤੇਰਾ ਨਹੀਂ ਪਤਾ ਲੱਗਦਾ।
ਮੇਰਾ ਕੀ ਪਤਾ ਲੱਗਣਾ ਵਾ?
ਤਾਂ ਆਪੇ ਤੂੰ ਕਿਹਾ ਅਗਲਾ ਦੇ ਲਾਤ ਹੀ ਆ।
ਤੇ ਸਾਰਾ ਹਵਾ ਦੇ ਨਾਲ ਕੂੜਾ ਪਿੱਛੇ ਫੇਰ ਫਿਲ- ਖਿੱਲਰ ਗਿਆ। ਮੈਂ ਤਾਂ ਕਿਤੇ ਖੱਪ ਲੱਥੀ ਆ ਸਫਾਈਆਂ ਕਰ ਕਰਕੇ ਸਵੇਰ ਦੀ, ਉੱਥੇ ਜਾ ਕੇ ਸਾਨੂੰ ਫੇਰ ਸਾਰਾ ਕੰਮ ਕਰਨਾ ਪੈਣਾ ਵਾ।
ਤੂੰ ਨਹੀਂ ਮੈਨੂੰ ਚੈਨ ਨਾਲ ਬਹਿ ਦੇਣਾ। ਮੈਂ ਨਾ ਆਪਣੇ ਯਾਰ ਦੋਸਤ ਨੂੰ ਮਿਲ ਆਵਾਂ। ਜੇ ਮੈਂ ਘਰ ਰਹਿਣਾ, ਤੂੰ ਮੈਨੂੰ ਕੰਮ ਦੱਸੀ ਜਾਣਾ, ਦੱਸੀ ਜਾਣਾ, ਉੱਥੇ ਵੀ ਕਰਨੇ ਪੈਂਦੇ, ਇੱਥੇ ਵੀ ਕਰਨੇ ਪੈਂਦੇ।
ਆਉਂਦਾ ਜਾਂਦਾ ਆਉਂਦਾ ਜਾਂਦਾ ਫੇਰ ਇਹ
ਇੱਥੇ ਬਹੁਤ ਤਗੜੀ ਹਵੇਲੀ ਆ, ਬੜੀ ਸਫਾਈ ਕਰਨੀ ਪੈਣੀ ਆ, ਕਮਰਾ ਤੇ ਇੱਕ ਵਾ।
ਵੇ ਭਰਾਵਾ, ਕਿਤੇ ਘੱਟਿਓ ਘੱਟੀ ਤੂੰ ਫਿਰ ਕ- ਦੂਜੀ ਵਾਰ ਜਿੱਦਣ ਆਉਣਾ ਨਾ ਨਾਲ ਸਫਾਈ ਕਰਨ, ਉਦਣ ਤੂੰ ਕਰੇਗਾ ਸਾਰਾ ਕੰਮ ਤੇ ਮੈਂ ਬਹੂੰਗੀ ਟੌਰ ਨਾ। ਕਦੀ ਮੈਂ ਆ ਜਾਇਆ ਕਰੂੰ ਸਹੇਲੀਆਂ ਵੱਲ, ਕਦੀ ਮੈਂ ਚਲ ਜਿਆ ਕਰੂੰ, ਇੱਕੋ ਕੰਮ ਹੀ ਕਰੂੰ ਮੈਂ ਵੀ।
ਆਏ ਕੈਪਟਨ ਦੀ ਹਵੇਲੀ ਆ, ਸਫਾਈ ਨਹੀਂ ਨਾ ਹੁੰਦੀ ਇਹਦੀ।
ਅਜੇ ਮੈਂ ਨੀ ਵੀ ਤਗੜੇ ਘਰ ਦੀ ਕੁੜੀ ਲੈਣੀ, ਤਗੜੇ ਘਰ ਦਾ ਰਿਸ਼ਤਾ ਲੈਣਾ, ਦਾਜ ਲੈਣਾ। ਐਦਾਂ ਇਹ ਕੂਇਆ ਕਰੂਗਾ, ਅਗਲੀ ਨੇ ਗਾੜੀ ਟਿਕੂਗੀ ਮੁੜ ਕੇ ਉੱਥੇ? ਗ- ਬੱਤੀ ਬੱਤੀ ਗੱਲਾਂ ਸੁਣਾਉਣੀਆਂ ਮੈਨੂੰ। ਨਾ ਕੋਈ ਕੰਮ ਨਾ ਕੋਈ ਕਾਰ। ਕੀ ਆਂਦੇ ਹੁੰਦੇ ਆ, ਦੁਸ਼ਮਣ ਨਾਜ ਦਾ ਕਿ ਕੰਮ ਦਾ ਨਾ ਕਾਜ ਦਾ। ਸਾਰਾ ਖਲਾਰਾ ਪਾ ਕੇ ਰੱਖਤਾ ਲਾਗੇ ਬਹਿ ਕੇ ਇਹਨਾਂ ਨੀ ਪਾਣੀ ਤਰੌਂਕਦਾ ਤੇ ਉਸੇ ਵੇਲੇ ਮੈਂ ਚੁੱਕਦਾ ਸਾਰਾ ਕੁਛ। ਇਹਦੀਆਂ ਮੈਂ ਸਿਫਤਾਂ ਕਰਨ ਡਈ, ਲੋਕਾਂ ਗਾੜੀ ਹੱਥ ਅੱਡਣ ਡਈ ਵੀ ਰਿਸ਼ਤਾ ਲਿਆਓ, ਰਿਸ਼ਤਾ ਲਿਆਓ। ਮੇਰੀ ਮੰਨਦਾ ਹੀ ਨਹੀਂ ਗੱਲ ਕੋਈ।
ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਿਆ ਹੁੰਦਾ ਕੀ ਪਿਆ ਆ। ਮਹਿੰਦੀ ਵੀ ਲੱਗ ਗਈ, ਸਾਰੇ ਸ਼ਗਨ ਵਿਹਾਰ ਵੀ ਹੋਈ ਜਾਂਦੇ ਆ। ਪਤਾ ਨਹੀਂ ਹੁਣ ਡੈਡੀ ਨੇ ਵੀ ਕੀ ਸੋਚਿਆ ਆ। ਮੁੰਡਾ ਤੇ ਹੁਣ ਦੌੜ ਗਿਆ ਆ ਤੇ ਹੁਣ ਕਹਿੰਦਾ ਮੇਰਾ ਵਿਆਹ ਕਰਨਾ। ਨਾਲੇ ਮੈਂ ਏਦਾਂ ਕਿੱਦਾਂ ਕਿਤੇ ਵੀ ਚਲ ਜਾ ਜਿਹਨੂੰ ਮੈਂ ਜਾਣਦੀ ਨਹੀਂ। ਮੇਰਾ ਕੋਈ ਨਹੀਂ ਸੋਚਦਾ ਪਿਆ, ਮੈਨੂੰ ਨਹੀਂ ਕੋਈ ਵੀ ਸਮਝਦਾ ਪਿਆ। ਸਾਰਿਆਂ ਨੂੰ ਆਪਣੀ ਆਪਣੀ ਪਈ ਆ ਬਸ। ਸਾਰਾ ਕੁਝ ਸਹੀ ਹੁੰਦਾ ਤੇ ਕਿੱਦਾਂ ਸਾਰਾ ਚਾਵਾਂ ਨਾਲ ਸਾਰਾ ਕੁਝ ਕਰਨਾ ਸੀ। ਹੁਣ ਤੇ ਇੱਕ ਮਜਬੂਰੀ ਆ ਬਸ, ਜਿੱਦਾਂ ਮੈਨੂੰ ਕਹੀ ਜਾਂਦੇ ਮੈਂ ਵੀ ਉਦਾਂ ਹੀ ਕਰੀ ਜਾਂਦੀ ਆ। ਮੈਂ ਕਿਹਨੂੰ ਦੱਸਾਂ?
ਬੜੀਆਂ ਰੀਝਾਂ ਨਾਲ ਲਾਇਆ ਇਹ ਸਭ ਕੁਛ। ਪਤਾ ਨਹੀਂ ਕਿੱਦਾਂ ਦੇ ਨਸੀਬ ਆ ਕੁੜੀ ਦੇ, ਨਾਲ ਸਾਡੇ ਵੀ ਉਹੋ ਜਿਹੇ ਨਸੀਬ ਆ। ਕਰੀਏ ਤੇ ਕਰੀਏ ਕੀ ਹੁਣ, ਕੋਈ ਸੋਚਦਾ ਨੀ ਗਾ ਕਿ ਕੀ ਕਰਨਾ ਵਾ। ਨਾ ਤਾਂ ਅਜੇ ਤੱਕ ਕੋਈ ਮੁੰਡਾ ਹੀ ਮਿਲਿਆ, ਨਾ ਉਹ ਘਰ ਵਿੱਚ ਸਾਰਾ ਸ਼ਗਨ ਵਿਹਾਰ ਹੋਣ ਡਏ ਆ। ਹੁਣ ਸਮਝ ਨਹੀਂ ਲੱਗਦੀ ਕਰਾਂ ਤੇ ਕਰਾਂ ਕੀ, ਕਿਹਦੇ ਨਾਲ ਗੱਲ ਕਰਾਂ, ਕੀ ਕਰਾਂ। ਇਹ ਤਾਂ ਮਹਾਰਾਜ ਹੁਣ ਕਰਦਾ ਵੇਖੋ ਹੁਣ। ਹੁਣ ਤੇ ਧੱਕੇ ਨਾਲ ਕੱਢਣ ਵਾਲੀ ਗੱਲ ਹੀ ਆ ਘਰੋਂ, ਕਿ ਧੱਕੇ ਨਾਲ ਕੱਢ ਦੋ ਕੁੜੀ ਨੂੰ। ਜੇ ਹੁਣ ਰਿਸ਼ਤਾ ਇੱਥੋਂ ਹੁਣ ਮੈਂ ਹਟਦਾ ਵਾਂ ਤਾਂ ਮੁੜ ਕੇ ਰਿਸ਼ਤਾ ਹੋਣਾ ਬੜਾ ਔਖਾ ਹੋ ਜਾਂਦਾ। ਕਿੱਥੇ ਤੋਰਨੀ ਤੇ ਕੀ ਕਰਨੀ, ਵੀਹ ਗੱਲਾਂ ਪੁੱਛਦੇ ਲੋਕ, ਕਿੰਨੀ ਇਨਕੁਆਰੀ ਕਰਦੇ ਅੱਜ ਕੱਲ੍ਹ। ਵੇਖੋ ਹੁਣ ਮਹਾਰਾਜ ਕਰਦਾ ਜੋ ਕਰਦਾ ਹੁਣ ਕਰੂਗਾ ਆਪੇ। ਦੇਖਦੇ ਹਾਂ, ਆਖਿਆ ਤਾਂ ਹੈ ਹੁਣ ਸਾਰਿਆਂ ਨੂੰ, ਟਾਈਮ ਦੇ ਟਾਈਮ ਵਿਆਹ ਤਾਂ ਹੁਣ ਕਰਨਾ ਹੀ ਆ, ਕੀ ਕਰਨਾ ਫਿਰ ਹੁਣ।
ਕਿੰਨੀਆਂ ਰੀਝਾਂ ਨਾਲ ਚੂੜਾ ਖਰੀਦਿਆ ਸੀ ਮਾਮੇ ਹੋਣਾਂ ਨੇ, ਕਿੰਨੀਆਂ ਚਾਵਾਂ ਨਾਲ ਪਾਉਣਾ ਸੀ। ਮੇਰੇ ਸਾਰੇ ਸੁਪਨੇ ਹੀ ਵਿੱਚ ਰਹਿ ਗਏ। ਹੁਣ ਪਤਾ ਨਹੀਂ ਪੈਣਾ ਵੀ ਆ ਕਿ ਨਹੀਂ ਪੈਣਾ। ਡੈਡੀ ਕਹੀ ਤੇ ਜਾਂਦੇ ਆ, ਕੋਈ ਨੀ ਮੈਂ ਲੱਭਦਾ ਰਿਸ਼ਤਾ ਲੱਭਦਾ। ਮੇਰਾ ਤਾਂ ਦਿਲ ਨਹੀਂ ਮੰਨਦਾ ਪਿਆ। ਮੈਂ ਕੀ ਕਰਾਂ ਹੁਣ?
ਅਮਨ, ਕੀ ਗੱਲ ਆ ਬਹੂ?
ਨਹੀਂ, ਕੁਛ ਨਹੀਂ।
ਖੁਸ਼ ਤੇ ਹੈਗਾ, ਰੋਣ ਕਿਉਂ ਡਈ ਆ?
ਨਹੀਂ, ਬਸ ਓਦਾਂ ਹੀ।
ਤੈਨੂੰ ਸਗੋਂ ਖੁਸ਼ ਹੋਣਾ ਚਾਹੀਦਾ ਵਾ, ਤੂੰ ਰੋਣ ਡਈ ਆ। ਕੁੜੀਆਂ ਨੂੰ ਫੇਰ ਕਿੰਨਾ ਚਾਅ ਹੁੰਦਾ ਵਿਆਹ ਦਾ, ਹੈਂ? ਗੱਲ ਤੇ ਹੈਗੀ ਆ ਕੋਈ।
ਨਾ ਤਾਂ ਹੁਣ ਕੁੜੀ ਨਾਲ ਕੋਈ ਗੱਲ ਕਰਨ ਜੋਗਾ, ਕੁੜੀ ਕੋਲ ਜਾਈਏ ਤਾਂ ਹੁਣ ਰੋਣੋਂ ਨਹੀਂ ਹਟਦੀ। ਕੀ ਕਰਨਾ, ਗੱਲ ਹੁਣ ਕਰਾਂ ਤੇ ਕਰਾਂ ਕਿਹਦੇ ਨਾਲ, ਬਹੁਤ ਦੁਖੀ ਹੋ ਗਏ ਆ।
ਅਮਨ, ਕੀ ਗੱਲ, ਚੂੜਾ ਨਹੀਂ ਪਸੰਦ?
ਸਾਰਾ ਕੁਛ ਬਹੁਤ ਸੋਹਣਾ ਆ।
ਚੂੜਾ ਤੇ ਸੋਹਣਾ ਆ, ਹਨਾ? ਫਿਰ ਕਿਹੜੀ ਚੀਜ਼ ਦੀ ਘਾਟ ਆ ਜਿਹਦੇ ਕਰਕੇ ਤੇਰਾ ਮਨ ਇੰਨਾ ਉਦਾਸ ਉਦਾਸ ਲੱਗਣ ਡਿਆ ਵਾ?
ਬਸ ਓਦਾਂ ਹੀ।
ਜੇ ਕੋਈ ਗੱਲ ਹੈਗੀ ਆ ਦੱਸ ਦੇ ਮੇਰੀ ਭੈਣ। ਹੂੰ?
ਨਹੀਂ, ਗੱਲ ਕੋਈ ਨਹੀਂ ਹੈਗੀ।
ਸੱਚੀ ਗੱਲ ਕੋਈ ਨਹੀਂ ਨਾ ਹੈਗੀ?
ਨਹੀਂ।
ਕੀ ਗੱਲ ਪੁੱਤ, ਕਾਹਤੋਂ ਰੋਈ ਜਾਂਦੀ?
ਚੱਲ ਠੀਕ ਆ, ਤੂੰ ਬਹਿ, ਮੈਂ ਤੇ ਆਈ ਸੀ, ਮੈਂ ਕਿਹਾ ਵੇਖ ਕੇ ਆਉਣੀ ਆ, ਮੈਂ ਥੱਲੇ ਨਹੀਂ ਆਈ, ਮੈਂ ਕੋਈ ਕੰਮ ਕਰ ਵੇਖ ਲਾਂ। ਚੰਗਾ।
ਕੋਈ।
ਤੁਸੀਂ ਕਰੋ ਪਿਓ ਧੀ ਗੱਲਾਂ ਬਾਤਾਂ।
ਕੀ ਗੱਲ ਆ, ਕਾਹਤੋਂ ਰੋਈ ਜਾਂਦੀ ਹੈਂ? ਏਦਾਂ ਨਹੀਂ ਕਰੀਦਾ ਹੁੰਦਾ। ਸਭ ਕੁਝ ਠੀਕ ਹੋ ਜਾਣਾ, ਸਭ ਕੁਝ।
ਕਿੰਨੀਆਂ ਰੀਝਾਂ ਨਾਲ ਚੂੜਾ ਲਿਆ ਸੀ, ਮੇਰੇ ਸਾਰੇ ਚਾਅ ਵਿੱਚ ਹੀ ਰਹਿ ਗਏ।
ਕੋਈ ਨਹੀਂ, ਕੋਈ ਸਭ ਕੁਝ ਠੀਕ ਹੋ ਜਾਣਾ।
ਕਿੱਦਾਂ ਠੀਕ ਹੋਏ ਨਾ ਡੈਡੀ ਸਾਰਾ ਕੁਝ? ਦਿਨ ਕਿਹੜੇ ਰਹਿ ਗਏ ਆ?
ਉਹ ਕੋਈ ਗੱਲ ਨਹੀਂ ਪੁੱਤ, ਹੋ ਜਾਣੇ।
ਸ਼ਗਨ ਵਿਹਾਰ ਤੇ ਤੁਸੀਂ ਸਾਰੇ ਕਰੀ ਜਾਂਦੇ ਆ।
ਤੂੰ ਏਦਾਂ ਨਾ ਕਰ, ਮੇਰਾ ਵੀ ਹੌਸਲਾ ਜਿਹੜਾ ਨਾ ਉਹ ਨਾ ਤੂੰ ਤੋੜ, ਤੇ ਮਹਾਰਾਜ ਨੇ ਸਭ ਕੁਝ ਕਰਨਾ।
ਕੁਛ ਨਹੀਂ ਹੋਣਾ ਹੁਣ ਡੈਡੀ, ਤੁਸੀਂ ਵੀ ਰਹਿਣ ਦੋ ਤਾਂ ਦੱਸ ਦੋ ਸਾਰਿਆਂ ਨੂੰ ਜੋ ਵੀ ਸੱਚਾਈ ਆ।
ਨਹੀਂ ਦੱਸਣਾ ਨੀ,
ਮੈਂ ਏਦਾਂ ਕਿੱਦਾਂ ਕਿਤੇ ਵੀ ਚਲ ਜੂੰਗੀ ਡੈਡੀ?
ਦੱਸ ਦੱਸਣਾ ਨਹੀਂ ਕਿਸੇ ਨੂੰ, ਦੱਸਣ ਦਾ ਨਹੀਂ ਫਾਇਦਾ। ਅੱਜ ਹੁਣ ਤੇਰਾ ਏਦਾਂ ਦਾ ਤੁਰਦਾ ਤੇ ਫਿਰ ਮੁੜ ਕੇ ਕੀ ਕਰੂੰਗਾ ਹੈਂ?
ਤੇ ਤੁਸੀਂ ਮੈਨੂੰ ਰੱਖ ਨਹੀਂ ਸਕਦੇ?
ਰੱਖ ਨੂੰ ਕੋਈ ਨੀ, ਕੋਈ ਨੀ ਤੂੰ ਪਰ ਏਦਾਂ ਨਾ ਕਰ, ਸਭ ਕੁਝ ਠੀਕ ਹੋ ਜਾਣਾ। ਮੁੰਡਾ ਵੀ ਲੱਭ ਜੂ, ਸਭ ਕੁਝ ਲੱਭ ਜੂ, ਕੋਈ ਗੱਲ
ਤੇ ਡੈਡੀ ਜਿਹਨੂੰ ਮੈਂ ਜਾਣਦੀ ਨਹੀਂ, ਮੈਂ ਉਹਨਾਂ ਨਾਲ ਕਿੱਦਾਂ ਚਲ ਜਾ?
ਨਹੀਂ। ਆਪਾਂ ਸਭ ਕੁਝ ਕਰਕੇ ਫੇਰ ਕੱਲਾ ਏਦਾਂ ਏਦਾਂ ਥੋੜਾ ਤੈਨੂੰ ਖੱਲ ਦੇਣਾ।
ਤੇ ਡੈਡੀ ਜਦੋਂ ਤੱਕ ਨਹੀਂ ਕੋਈ ਮੁੰਡਾ ਲੱਭਾ ਫੇਰ ਫੇਰ ਵੀ ਤੇ ਤੁਸੀਂ ਸਾਰਿਆਂ ਨੂੰ ਦੱਸਣਾ ਹੀ ਆ।
ਲੱਭੂਗਾ, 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 ਸਭ ਕੁਝ ਹੋ ਜਾਊਗਾ। ਕਿਹਾ ਮੈਂ ਆਪਣੇ ਬੰਦਿਆਂ ਨੂੰ, ਸਭ ਕੁਝ ਹੋ ਜਾਊਗਾ। ਮੁੰਡਾ ਲੱਭਾਂਗੇ, ਉਹਦੇ ਨਾਲੋਂ ਚੰਗਾ ਲੱਭਾਂਗੇ, ਕੋਈ ਗੱਲ ਨੀ। ਤੇ ਤੂੰ ਏਦਾਂ ਨਾ ਕਰਿਆ ਕਰ, ਹਰ ਵੇਲੇ ਤੂੰ ਰੋਂਦੀ ਰਹਿੰਦੀ ਆਂ, ਕੀ ਫਾਇਦਾ? ਨਾਲੇ ਸਾਡਾ ਮਨ ਖਰਾਬ ਕਰਦੀ ਤੂੰ ਹੈਂ।
ਕੀ ਕਰਾਂ ਡੈਡੀ ਮੈਂ ਫੇਰ?
ਨਹੀਂ ਨਹੀਂ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ, ਏਦਾਂ ਨਹੀਂ ਕਰਨਾ। ਤੂੰ ਨਾ ਚੁੱਪ ਚੁੱਪ ਕਰ, ਚੁੱਪ, ਰੋਟੀ ਪਾਣੀ ਖਾਇਆ ਕਰ, ਚੁੱਪ ਕਰ। ਜੇ ਮੈਂ ਨਹੀਂ ਇੰਨੀ ਟੈਨਸ਼ਨ ਲੈਣ ਡਿਆ, ਤੂੰ ਕਾਹਤੋਂ ਲੈਣ ਡਈ? ਮੈਂ ਹੁਣ ਤੇਰੇ ਲਾਗੇ ਆ ਕੇ ਮੇਰਾ ਮਨ ਖਰਾਬ ਹੋ ਜਾਂਦਾ। ਉੱਦਾਂ ਮੈਂ ਹੁਣ ਭੱਜਾ ਫਿਰਦਾ, ਕੰਮ ਕਾਰ ਵੀ ਕਰਦਾ, ਸਭ ਕੁਝ ਕਰਦਾ। ਹੁਣ ਉਹ ਤੈਨੂੰ ਏਦਾਂ ਵੇਖਣਾ ਤੇ ਫਿਰ ਬਹੁਤ ਮਨ ਖਰਾਬ ਹੁੰਦਾ। ਹਾਂ, ਏਦਾਂ ਨਹੀਂ ਕਰਨਾ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜੂਗਾ। ਚੰਗਾ, ਨਾ ਨਾ ਰੋਣਾ ਨਹੀਂ ਫਿਰ, ਰੋਣਾ ਤੇ ਸਾਰੇ ਮਨ ਖਰਾਬ ਹੁੰਦੇ। ਚੱਲ ਬੈਠ।
ਐਡਾ ਵੱਡਾ ਲੁਕਾ ਸਾਡੇ।
ਪਿਓ ਧੀ ਕਿੱਦਾਂ ਪਰਦੇ ਪਾਉਂਦੇ ਆ, ਜਿੱਦਾਂ ਨਾ ਮੈਨੂੰ ਪਤਾ ਹੀ ਨਹੀਂ ਲੱਗਣਾ ਕਿਸੇ ਗੱਲ ਦਾ। ਸਾਰਾ ਪਤਾ ਲੱਗ ਗਿਆ ਮੈਨੂੰ ਹੁਣ ਮੈਨੂੰ ਹੁਣ।
ਸਾਰਾ ਪਤਾ ਲੱਗ ਗਿਆ ਮੈਨੂੰ ਹੁਣ।
ਹਾਂ ਹਾਂ ਮੈਂ ਚੱਲ ਗਈ ਸੀ ਕੱਲ ਨੂੰ, ਮਈਆਂ ਚੋਣ ਵਾਲੀਆਂ ਸੀ।
ਕੱਲ ਮਾਮੀ ਜੀ ਤੁਸੀਂ?
ਤੇ ਮੈਂ ਕਿਹਾ ਜਾ ਮਈਆਂ ਚੋ ਕੇ ਤਾਂ ਅੱਜ ਮੈਂ ਸਿਰ ਹੁਣ ਤਾਂ ਹੀ ਛੇ ਛੇ ਭੱਜੀ ਆਈ ਆ।
ਹਾਂਜੀ ਹਾਂਜੀ।
ਤੇ ਮੈਂ ਕਿਹਾ
ਹਾਂਜੀ, ਮੈਂ ਵੀ ਚੱਲ ਗਈ ਸੀਗੀ ਨਾ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਆ ਮੈਂ ਕਿਹਾ ਵੇਖਾਂ ਕੁੜੀ ਨੂੰ ਕੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕੀ ਬ- ਕੀ ਬਣੀ ਜਾਂਦਾ?
ਕੁਛ ਨੀ, ਬਸ ਬਣਨਾ ਕੀ, ਵਿਹਲੇ, ਤੁਸੀਂ ਦੱਸੋ।
ਹਾਂ, ਆਪਣਾ ਵੀ ਠੀਕ ਠਾਕ, ਵਧੀਆ। ਅਮਨ ਕਿੱਥੇ ਆ?
ਉਹ ਰੂਮ 'ਚ ਹੀ ਅੰਦਰ ਜੀ।
ਅੱਛਾ ਅੱਛਾ, ਮੈਂ ਮਿਲ ਲਾਂ ਉਹਨੂੰ, ਮੈਂ ਮੁੜ ਕੇ ਚੂੜੇ ਜਾੜੇ ਦੀ ਤਿਆਰੀ ਕਰਦੇ ਆ।
ਹਾਂਜੀ। ਨਹੀਂ, ਕੋਈ ਨੀ, ਅੰਦਰ ਹੀ ਜੀ ਮਿਲ ਲਓ।
ਹਾਂਜੀ, ਟਾਈਮ ਨਾਲ ਹੀ ਪਾ ਦੇਣਾ ਜੇ ਚੂੜਾ।
ਮਿਲ ਲਾਂ। ਮੁੜ ਕੇ ਨਾ ਮਈਆਂ ਮੁਈਆਂ ਚੋਣ ਵਾਲੀਆਂ ਵਾ, ਮੈਂ ਬਾਕੀ ਮੁੜ ਕੇ ਮੁੜ ਕੇ ਮਈਆਂ ਚੋਣੀਆਂ ਵਾ।
ਅੱਛਾ ਠੀਕ ਹੈ।
ਹਾਂ ਹਾਂ ਹਾਂ, ਮਿਲ ਲਓ।
ਚਲੋ ਕੋਈ ਗੱਲ ਨੀ, ਤੁਸੀਂ ਮਿਲ ਲਓ।
ਕੀ ਗੱਲ ਹੋਈ ਦੀਦੀ?
ਗੱਲ ਕੀ ਹੋਣੀ ਆ, ਤੂੰ ਅਮਨ ਦੀ ਸਹੇਲੀ, ਤੈਨੂੰ ਸਾਰੀ ਗੱਲ ਦਾ ਪਤਾ ਹੋਣਾ ਵਾ।
ਹਾਂਜੀ।
ਕੀ ਗੱਲ ਹੋਈ ਇਹਨਾਂ ਵਿੱਚ?
ਕਿਹੜੀ ਗੱਲ ਦੀਦੀ? ਮੈਂ ਤੇ ਆਪਣੇ ਘਰੋਂ ਆਈ ਆ।
ਭਾਵੇਂ ਬੇਸ਼ੱਕ ਤੂੰ ਘਰੋਂ ਆਈ ਆ ਨਾ, ਪਰ ਹੈ ਤੂੰ ਉਹਦੀ ਸਹੇਲੀ ਆ। ਸਹੇਲੀਆਂ ਨੂੰ ਸਾਰਾ ਕੁਝ ਦੱਸ ਦਿੰਦੀ ਆ ਇੱਕ ਦੂਜੀ ਨੂੰ ਦੁੱਖ ਸੁੱਖ। ਕੋਈ ਗੱਲ ਤੇ ਹੈਗੀ ਆ ਜਿਹਦੇ ਕਰਕੇ ਨਾ ਅਮਨ ਰੋਣ ਡਈ ਆ ਅੰਦਰ।
ਰੋਣ ਡਈ ਆ?
ਆਹੋ।
ਹੁਣ ਇਹਨਾਂ ਨੂੰ ਦੱਸਾਂ ਕਿ ਨਾ ਦੱਸਾਂ?
ਤੂੰ ਵੀ ਕਾਹਤੋਂ ਨਜ਼ਰਾਂ ਜਿਹੀਆਂ ਝੁਕਾਉਣ ਡਈ ਆ, ਦੱਸ ਗੱਲ ਕੀ ਆ?
ਦੀਦੀ, ਫਿਰ ਗੱਲ ਗਾਂਹ ਨਾ ਕਰੋਗੇ ਤੁਸੀਂ?
ਨਾ, ਮੈਂ ਕਾਹਤੋਂ ਗੱਲ ਗਾਂਹ ਕਰਨੀ ਆ? ਜੇ ਮੈਂ ਗੱਲ ਗਾਂਹ ਕਰਨੀ ਹੁੰਦੀ ਨਾ, ਤੈਨੂੰ ਪੁੱਛਦੀ ਕਿਉਂ?
ਦੀਦੀ, ਫਿਰ ਤੁਸੀਂ ਪਹਿਲਾਂ ਮੇਰੀ ਸਹੁੰ ਖਾਓ ਕਿ ਤੁਸੀਂ ਗੱਲ ਨੀ ਗਾਂਹ ਕਰਦੇ।
ਦੱਸ ਮਨਪ੍ਰੀਤ ਦੀ ਸਹੁੰ ਵਾਲੀ ਕਿਹੜੀ ਗੱਲ ਆ?
ਦੀਦੀ, ਗੱਲ ਬੜੀ ਵੱਡੀ ਆ ਨਾ।
ਅੱਛਾ, ਏਡੀ ਵੱਡੀ ਗੱਲ ਆ।
ਹਾਂਜੀ।
ਚੱਲ ਫਿਰ ਦੱਸ ਕੀ ਗੱਲ ਆ?
ਜੇ ਨਾ ਅਮਨ ਦੀ ਮੰਗਣੀ ਹੋਈ ਸੀ, ਵਿਆਹ ਫੋਨ ਰੱਖਿਆ ਸੀਗਾ, ਉਹ ਮੁੰਡਾ ਨੱਠ ਗਿਆ ਵਾ ਕਿਸੇ ਹੋਰ ਕੁੜੀ ਦੇ ਨਾਲ।
ਅੱਛਾ। ਨੱਠ ਗਿਆ?
ਹਾਂਜੀ। ਤੇ ਉਹ ਹੁਣ ਅੰਕਲ ਕਹਿੰਦੇ ਆ ਕਿ ਮੈਂ ਹੁਣ ਇਹ ਗੱਲ ਕਿਸੇ ਨੂੰ ਦੱਸਣੀ ਨੀ ਆ, ਉਸੇ ਦਿਨ ਕੁੜੀ ਠਾਲਣੀ ਆ। ਤੇ ਕਹਿੰਦੇ ਜੇ ਮੈਂ ਗੱਲ ਦੱਸਤੀ ਕਿਸੇ ਨੂੰ ਤੇ ਫਿਰ ਸਾਰਿਆਂ ਨੇ ਇੱਕ ਦੂਜੇ ਨਾਲ ਮੂੰਹ ਜੋੜ ਜੋੜ ਗੱਲਾਂ ਕਰੀ ਜਾਣੀਆਂ, ਜਿੰਨੇ ਮੂੰਹ ਓਨੀਆਂ ਗੱਲਾਂ ਹੋ ਜਾਣੀਆਂ ਵਾ। ਤੇ ਕਹਿੰਦੇ ਕੁੜੀ ਮੇਰੀ ਜਿਹੜੀ ਉਹ ਤੋਰਨੀ ਔਖੀ ਹੋ ਜਾਣੀ ਆ।
ਇਹ ਤੇਰੀ ਗੱਲ ਸਹੀ ਆ।
ਇਹ ਕਰਕੇ ਹੁਣ ਮੈਨੂੰ ਨੀ ਪਤਾ ਵੀ ਉਹਨਾਂ ਨੇ ਤੁਹਾਨੂੰ ਗੱਲ ਦੱਸਣੀ ਸੀ ਕਿ ਨਹੀਂ ਸੀ ਦੱਸਣੀ।
ਚੱਲ ਕੋਈ ਗੱਲ ਨੀ, ਦੱਸਣੀ ਨਹੀਂ ਦੱਸਣੀ ਉਹ ਬਾਅਦ ਦੀ ਗੱਲ ਆ। ਚੱਲ ਮੈਨੂੰ ਪਤਾ ਤਾਂ ਲੱਗ ਹੀ ਗਿਆ ਨਾ, ਹਨਾ।
ਹਾਂਜੀ। ਹਾਂਜੀ।
ਬਾਕੀ ਇਹ ਗੱਲਾਂ ਹੋਇਆ ਤੇ ਚਲੋ ਮਾੜਾ ਹੀ ਆ।
ਤੇ ਉੱਥੇ ਹੁਣ ਸਾਡੇ ਘਰੇ ਵੀ ਕਹਿ ਕੇ ਆਏ ਆ ਵੀ ਮੁੰਡਾ ਲੱਭਣ ਦੀ, ਪਰ ਦੀਦੀ ਕੋਈ ਮੁੰਡਾ ਮੰਨਣ ਹੀ ਨਹੀਂ ਡਿਆ ਮੌਕੇ ਦੇ ਉੱਪਰ।
ਤੈਨੂੰ ਵੀ ਮਨਪ੍ਰੀਤ ਪਤਾ ਵਾ, ਜਦੋਂ ਏਦਾਂ ਮੁੰਡਾ ਕੋਈ ਭੱਜ ਜੇ ਹਨਾ, ਸਾਹੇ ਬੱਝੀ ਹੋਵੇ ਤੇ ਫਿਰ ਔਖਾ ਹੀ ਹੋ ਜਾਂਦਾ ਨਾ।
ਹਾਂਜੀ।
ਇੱਕਦਮ ਮੁੰਡਾ ਲੱਭਣਾ ਕਿਹੜੀ ਛੋਟੀ ਜਿਹੀ ਗੱਲ ਆ ਕੋਈ?
ਦਿਨ ਵੀ ਤੇ ਬਿਲਕੁਲ ਥੋੜੇ ਰਹਿ ਗਏ ਸੀ ਨਾ। ਹੁਣ ਬੰਦਾ ਕਰੇ ਕੀ?
ਨਹੀਂ ਚਲੋ ਹੋਇਆ ਤੇ ਮਾੜਾ ਹੀ ਆ ਹੁਣ।
ਹਾਂਜੀ।
ਤੇ ਹੁਣ ਇਹਦੇ ਚ
ਇੱਧਰ ਹੁਣ ਰਸਮਾਂ ਰਿਵਾਜ ਵੀ ਅੰਕਲ ਪੂਰੇ ਕਰਾਈ ਜਾਣ ਡੇ ਆ।
ਉਹੀ ਤੇ ਗੱਲ ਆ, ਹੁਣ ਫਿਰ ਕੀਤਾ ਕੀ ਜਾਵੇ ਹੈਂ?
ਹੁਣ ਵੇਖੋ ਹਾਂ ਤੁਸੀਂ ਜੇ ਕੋਈ ਹੈਗਾ ਵਾ ਤੇ ਮੁੰਡਾ।
ਮੁੰਡਾ ਹੁਣ ਪੈਰ ਤੇ ਇੱਕਦਮ ਲੱਭਣਾ ਵੀ ਔਖਾ ਹੀ ਆ ਹਨਾ।
ਹਾਂਜੀ।
ਕੋਈ ਤੱਕ ਚ ਹੋਵੇ ਤੇ ਫੇਰ ਬੰਦਾ ਕਹਿ ਵੀ ਦੇਵੇ ਕਿ ਚੱਲ ਹੈਗਾ ਵਾ।
ਮੇਰੇ ਵੀ ਉੱਧਰ ਭਾਬੀ ਤੇ ਲੱਭਦੇ ਫਿਰਨ ਡੇ ਆ ਤੇ ਪਰ ਮੁੰਡੇ ਸਾਰੇ ਸਰਵਿਸਾਂ ਤੇ ਆ। ਤੁਹਾਨੂੰ ਪਤਾ ਉਹ ਕਹਿੰਦੇ ਵੀ ਛੁੱਟੀ ਲੈਂਦੇ ਇੰਨਾ ਟਾਈਮ ਲੱਗ ਜਾਣਾ, ਨਾਲੇ ਕਹਿੰਦੇ ਸਾਡਾ ਵਿਚਾਰ ਹੀ ਨਹੀਂ ਵਿਆਹ ਦਾ।
ਨਾਲੇ ਹੁਣ ਦਿਨ ਥੋੜੇ ਜਿਹੇ ਰਹਿ ਗਏ ਆ ਵਿੱਚ, ਅੱਜ ਤੇ ਚੂੜੇ ਦੀ ਰਸਮ ਆ।
ਹਾਂਜੀ। ਹਾਂਜੀ।
ਮੈਨੂੰ ਤੇ ਇਹ ਨੀ ਸਮਝ ਲੱਗਣ ਦੀ ਵੀ ਅੰਕਲ ਵੀ ਕਿਸੇ ਨੂੰ ਦੱਸਦੇ, ਇੱਕ ਜਗ੍ਹਾ ਤੇ ਅੰਕਲ ਵੀ ਸਹੀ ਆ ਕਿ ਜੇ ਮੈਂ ਦੱਸਿਆ ਤੇ ਤੁਹਾਨੂੰ ਪਤਾ ਹੀ ਆ ਫਿਰ ਗੱਲਾਂ ਤੇ ਥਾਂ ਥਾਂ ਤੇ।
ਫਿਰ ਗੱਲਾਂ ਬੜੀਆਂ ਹੁੰਦੀਆਂ ਵਾ ਨਾ, ਫਿਰ ਸਗੋਂ ਹੀ ਗੱਲਾਂ ਜ਼ਿਆਦਾ ਹੋਣੀਆਂ ਵਾ, ਲੋਕਾਂ ਨੇ ਕਹਿਣਾ ਪਤਾ ਨੀ ਕੀ ਗੱਲ ਹੋਈ, ਕੁੜੀ 'ਚ ਕਸੂਰ ਆ, ਕੀ ਗੱਲ ਆ ਜਿਹਦੇ ਕਰਕੇ ਮੁੰਡਾ ਭੱਜ ਗਿਆ ਵਾ।
ਹਾਂਜੀ ਹਾਂਜੀ। ਮੁੰਡੇ ਦਾ ਤੇ ਕਿਸੇ ਨੇ ਵੀ ਨੀ ਕੱਢਣਾ ਕਸੂਰ ਵੀ ਜੇ ਤੇਰੀ ਹੈ ਸੀਗੀ ਪਹਿਲਾਂ ਕਿਸੇ ਨਾਲ ਹੈਗੀ, ਤੂੰ ਇਹਦੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ।
ਬਸ ਬਸ ਹਾਂ, ਮੁੰਡੇ ਵਾਸਤੇ ਗਲਤ ਗੱਲ ਆ, ਪਰ ਲੋਕਾਂ ਨੇ ਮੁੰਡੇ ਦਾ ਕਸੂਰ ਨੀ ਨਾ ਕੱਢਣਾ।
ਹਾਂਜੀ। ਨਹੀਂ ਕੱਢਣਾ।
ਤਾਂ ਹੀ ਤਾਂ ਅੰਕਲ ਆਪਣੀ ਜਗ੍ਹਾ ਬਿਲਕੁਲ ਸਹੀ ਆ, ਕਸੂਰ ਸਾਰਾ ਅਮਨ ਦਾ ਨਿਕਲਣਾ ਵਾ।
ਹਾਂਜੀ। ਹੂੰ।
ਤੇ ਗੱਲਾਂ ਕਰਨ ਤੈਨੂੰ ਪਤਾ ਲੋਕੀ ਭੈੜੇ ਨੀ ਪੈਂਦੇ।
ਹਾਂਜੀ। ਕੋਈ ਨੀ, ਫਿਰ ਵੇਖੋ ਮਾਮੀ ਨੇ ਕਹਿਣਾ ਕਿਹੜੀਆਂ ਸਲਾਹੀਂ ਪੈ ਗਈਆਂ ਜੇ।
ਕੋਈ ਗੱਲ ਨੀ ਮਾਮੀ ਨੇ।
ਹੁਣ ਗੱਲ ਨਾ ਤੁਸੀਂ ਵੇਖ ਲਓ ਮੇਰੀ ਭੈਣ ਬਣ ਕੇ ਗਾਂਹ ਕਰਿਓ।
ਨਹੀਂ ਨਹੀਂ, ਮੈਂ ਤੇ ਕਿਸੇ ਨਾਲ ਗੱਲ ਨੀ ਕਰਦੀ, ਬਾਕੀ ਕੋਈ ਗੱਲ ਨੀ, ਮੈਂ ਰੱਖਦੀ ਆ ਤੱਕ ਵਿੱਚ ਕੋਈ ਜੇ ਪੈਰ ਤੇ ਮੁੰਡਾ ਲੱਭ ਗਿਆ ਤੇ।
ਹਾਂਜੀ। ਠੀਕ ਜੀ।
ਚੰਗਾ ਚੱਲ ਜਾ ਫਿਰ ਤੂੰ ਜਾ, ਉਹਨਾਂ ਕਹਿਣਾ ਪਤਾ ਨੀ ਕੀ ਦੁੱਖ
ਹਾਂਜੀ। ਹਾਂਜੀ। ਠੀਕ।
ਉਹ ਪੁੱਤ ਅਮਨ, ਪੁੱਤ ਕੀ ਗੱਲ ਹੋਈ ਆ? ਹੈ
ਮਾਮੀ ਜੀ, ਮੈਂ ਕਿਤੇ ਨਹੀਂ ਜਾਣਾ, ਮੈਂ ਨਹੀਂ ਵਿਆਹ ਕਰਾਉਣਾ।
ਉਹ ਤੇਰੇ ਭਲੇ ਹੋ ਜਾਣਾ, ਇੰਨੇ ਸਗਨਾਂ ਨਾਲ ਹੀ ਸਾਰੇ ਕੰਮ ਸ਼ੁਰੂ ਕੀਤੇ, ਤੂੰ ਉਹਨਾਂ ਹੁਣ ਦੱਸਣਾ ਮੈਂ ਨੀ ਕਿਤੇ ਜਾਣਾ, ਕੀ ਗੱਲ ਕੀ ਆ?
ਤੇ ਡੈਡੀ ਨੂੰ ਸਮਝਾਓ ਤਾਂ, ਮੈਂ ਨਹੀਂ ਵਿਆਹ ਕਰਾਉਣਾ।
ਨਹੀਂ ਨਹੀਂ ਕੋਈ ਡੈਡੀ ਗੁੱਸੇ ਹੋਏ, ਕੀ ਗੱਲ ਹੋਈ ਆ?
ਨਹੀਂ ਮਾਮੀ ਜੀ, ਓਦਾਂ ਹੀ ਮੈਂ ਵਿਆਹ ਹੀ ਨਹੀਂ ਕਰਾਉਣਾ।
ਹੈ ਕੋਈ ਨਹੀਂ ਕੋਈ ਤੇਰੀ ਰੀਝ ਨਹੀਂ ਪੂਰੀ ਹੋਈ? ਅਸੀਂ ਤੇ ਪੁੱਤ ਵੀ ਕਿੰਨੇ ਰੀਝਾਂ ਦੇ ਨਾਲ ਸਾਰੇ ਤੇਰੇ ਸਰਚ ਕਰਨ ਡਏ ਆ, ਡੈਡੀ ਉਸ ਤੋਂ ਬਾਅਦ ਕਰਨ ਡਏ ਆ। ਹੂੰ
ਮੇਰਾ ਮਨ ਨਹੀਂ ਮੰਨਦਾ।
ਲੈ, ਤੇਰੇ ਮਨ ਨੂੰ ਹੁਣ ਪੁੱਤ ਹੁਣ ਥੋੜੀ ਸਾਰੇ ਕੰਮ ਸ਼ੁਰੂ ਕਰਕੇ ਸਾਰੇ ਪੈਲਸ ਕਰਕੇ ਤੂੰ ਹੁਣ ਤੇਰੇ ਹੀ ਮਨ ਨੂੰ ਵੇਖਣਾ ਵਾ ਹਨਾ। ਇਸ ਉਹੀ ਗੱਲ ਪਈ ਪੁੱਤ, ਇਹ ਹੁਣ ਥੋੜੀ ਦੱਸੀ ਦੀ ਆ ਹਨਾ। ਆ ਵੇਖਾਂ ਚੂੜਾ ਚੂੜਾ ਪਾਈਏ ਸਗਨਾਂ ਸੋ- ਸਾਰਥਾਂ ਦੇ ਨਾਲ ਤੇ ਤਿਆਰੀ ਕਰੀਏ।
ਨਹੀਂ ਮਾਮੀ, ਮੈਂ ਨਹੀਂ ਚੂੜਾ ਪਾਉਣਾ, ਮੈਂ ਕਿਤੇ ਨਹੀਂ ਜਾਣਾ।
ਨਹੀਂ ਗੱਲ ਸੁਣ ਪੁੱਤ, ਜੇ ਕੋਈ ਇਸ ਤਰ੍ਹਾਂ ਦੀ ਗੱਲ ਤੂੰ ਪਹਿਲਾਂ ਦੱਸ ਦਿਓ ਸਾਨੂੰ। ਹੂੰ ਮੁੰਡਾ ਨੀ ਪਸੰਦ ਆਇਆ? ਪਸੰਦ ਸੀ ਤੇ ਪਹਿਲਾਂ ਦੱਸ ਦਿੰਦੀ ਉਹ ਸਾਨੂੰ। ਹੁਣ ਪੈਰ ਤੇ ਥੋੜੀ ਇਸ ਤਰ੍ਹਾਂ ਹੁਣ ਤੈਨੂੰ ਤੇਰੇ ਸਾਹਮਣੇ ਵੇਖਣਾ ਸਾਰੇ ਮੇ- ਮੇਲ ਗੇੜ ਬਾਹਰ ਬੈਠਾ ਵਾ ਹਨਾ, ਏਦਾਂ ਥੋੜੀ ਕਰੀਦਾ ਵਾ। ਤੇ ਨਾਲੇ ਧੀਆਂ ਤੇ ਉਹ ਪਤਾ ਕੀ ਹੈ, ਰਾਜੇ ਰਾਣੀਆਂ ਕੋਲ ਆਪਣੇ ਘਰੇ ਰੱਖੀਆਂ ਗਈਆਂ, ਉਹਨਾਂ ਨੂੰ ਜਾਣਾ ਹੀ ਪੈਂਦਾ ਵਾ, ਬਗਾਨੇ ਘਰ ਤੋਰਨੀਆਂ ਪੈਂਦੀਆਂ ਹਨਾ। ਮਹਾਰਾਜ ਨੇ ਲਿਖ ਕੇ ਇਸ ਤਰ੍ਹਾਂ ਕਿਤੇ ਨਾ ਕਿਤੇ ਸੰਜੋਗ ਉਹਨਾਂ ਨੇ ਭੇਜੇ ਹੁੰਦੇ ਆ।
ਨਹੀਂ ਮਾਮੀ, ਮੈਂ ਕਿਤੇ ਨਹੀਂ ਜਾਣਾ।
ਨਹੀਂ ਨਹੀਂ ਉਹ ਉਹ ਨਾ ਪੁੱਤ ਨਾ, ਇਹ ਇਹ ਥੋੜ੍ਹੀ ਪੁੱਤ ਗੱਲ ਸੁਣ ਵੇ, ਤੇ ਚੂ- ਆਪਣਾ ਪਾਉਣ ਲੱਗੇ ਚੂੜਾ ਚੂੜਾ ਪਾਉਣ ਲੱਗੇ ਤੇ ਅੱਜ ਕੱਲ ਕੁੜੀਆਂ ਚਾਵਾਂ ਦੇ ਨਾਲ ਗਿੱਧਾ ਪਾਉਂਦੀਆਂ, ਗਾਣੇ ਗਾਉਂਦੀਆਂ, ਤੂੰ ਕਿਉਂ ਰੋਣਾ ਵਾ? ਇਸ ਤਰ੍ਹਾਂ ਨੀ ਕਰੀਦਾ ਵੀ। ਨਹੀਂ ਤੇਰੇ ਡੈਡੀ ਨੇ ਫਿਰ ਵੇ- ਵੇਖ ਉਹਦਾ ਉਹਨਾਂ ਦੇ ਮਨ ਚ ਆਊਗਾ ਨਾ, ਕਿੰਨੇ ਚਾਵਾਂ ਨਾਲ ਵੇਖ ਕਿੰਨਾ ਖਰਚਾ ਉਹਨਾਂ ਕੀਤਾ ਵਾ। ਫਿਰ ਵਿਆਹ ਕਰਨੇ ਸੌਖੇ ਹੀ ਆ? ਇਸ ਤਰ੍ਹਾਂ ਨੀ ਕਰੀਦਾ। ਮੈਂ ਕਰਾਂ ਇਹ ਚੂੜੇ ਦੀ ਇਹ ਤਿਆਰੀ ਤੇ ਹਨਾ, ਚੂ- ਚੂੜਾ ਪਾਈਏ। ਵੀਰ ਇੱਕ ਨੂੰ ਤਾਂ ਛੁੱਟੀ ਨੀ ਮਿਲੀ, ਦੂਜੇ ਸਾਰੇ ਬਾਹਰ ਆ, ਕੰਮ ਵੀ ਅਜੇ ਆਖਿਆ ਇਸ ਤਰ੍ਹਾਂ ਦੇ ਹੋ ਗਏ ਆ। ਹੂੰ ਪਾਈਏ ਆਪਾਂ ਤਿਆਰੀ ਕਰੀਏ, ਕਰ ਲਈਏ ਤਿਆਰੀ ਆਪਾਂ।
ਇਹ ਮੇਰਾ ਪੁੱਤ ਤਕੜਾ ਹੋ ਗਿਆ ਕਿ ਮੁੜ ਕੇ ਤੇਰੇ ਵਰਗੀ ਨੇ ਆ- ਸਾਨੂੰ ਯਾਦ ਵੀ ਨਹੀਂ ਕਰਿਆ ਕਰਨਾ। ਆਖਣਾ ਮੈਂ ਆਪਣੇ ਘਰ 'ਚ ਬੜਾ ਬਿਜੀ ਆ, ਮੇਰੇ ਘਰ ਵਾਲਾ ਬੜਾ ਚੰਗਾ ਮੈਨੂੰ ਮਿਲ ਗਿਆ ਵਾ, ਚੇਤਾ ਨਹੀਂ ਆਉਣ ਦਿੰਦਾ ਪੇਕਿਆਂ ਦਾ, ਹਨਾ? ਇਸ ਤਰ੍ਹਾਂ ਨਹੀਂ ਕਰੀਦਾ, ਹਨਾ?
ਵੇਖ ਕਿੱਦਾਂ ਨਾ ਅੰਕਲ ਜੀ ਸਾਡੇ ਤੋਂ ਲੁਕਾ ਰੱਖਣ ਡੇ ਨੇ ਗੱਲਾਂ ਤੋਂ। ਕੀ ਗੱਲ ਜੇ ਅਸੀਂ ਗਰੀਬ ਆ ਤੇ ਕੀ ਗੱਲ ਅਸੀਂ ਦੁੱਖ ਨਹੀਂ ਸਮਝ ਸਕਦੇ ਇਹਨਾਂ ਦਾ? ਨਾਲੇ ਧੀ ਆ, ਧੀਆਂ ਦੁੱਖ ਤੇ ਹੁੰਦਾ ਵੀ ਬੜਾ ਵਾ। ਅੰਕਲ ਨੂੰ ਇੰਨਾ ਨਹੀਂ ਪਤਾ ਕਿ ਜੇ ਅਸੀਂ ਮਾੜੇ ਆ ਤਾਂ ਅਸੀਂ ਕੀ ਪਤਾ ਤੁਹਾਡੀ ਹੈਲਪ ਹੀ ਕਰ ਦਈਏ ਕੋਈ ਕਿਸੇ ਗੱਲ ਦੀ। ਪਰ ਅੰਕਲ ਵੀ ਨਾ ਲੁਕਾ ਰੱਖਦਾ ਹੀ ਆ ਬਸ, ਕੋਈ ਸਮਝਦਾ ਹੀ ਨਹੀਂ ਸਾਨੂੰ। ਇੰਨਾ ਨਹੀਂ ਪਤਾ ਕਿ ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਬੰਦੇ ਨੂੰ।
ਮੈਂ ਕਿਹਾ ਚੱਲ ਦਾਲ ਬਣਾਉਣੀ ਆ ਤੇ ਦਾਲ ਵੀ ਥੋੜੀ ਜਿਹੀ ਆ, ਦੱਸ ਕੀ ਕਰਾਂ ਮੈਂ ਤੇ ਕੀ ਨਾ।
ਪਾਪਾ, ਠੰਡ ਬੜੀ ਆ, ਅੱਜ ਬੜਾ ਜੀ ਕਰਦਾ ਘੁੱਟ ਘੁੱਟ ਲਾਉਣ ਨੂੰ।
ਲਿਆ ਵੇ।
ਲਾਉਣੀ ਤੂੰ ਵੀ?
ਆਹੋ।
ਅੱਛਾ, ਤੁਹਾਨੂੰ ਤੇ ਪਿਓ ਪੁੱਤ ਨੂੰ ਮੈਂ ਪਿਆਉਣੀ ਆ, ਖਲੋ ਜਰੀ, ਆ ਗਈ ਮੈਂ।
ਪਾਪਾ, ਮੈਂ ਸਾਬੀ ਤੇ ਮਾਰਦਾ ਤਰਲਾ ਮੈਨੂੰ ਤੇ। ਹਾਂ ਉਹਨਾਂ।
ਆਹੋ, ਮਰਨੀ ਆ ਤੇਰੇ ਤਰਲੇ ਮਿੰਟ।
ਮੈਂ ਡਾਂਗ ਮਾਰੀ ਸਿਰ ਤੇ, ਸਿਰ ਖਬਰ ਦਵਾ ਦੇ ਪਿਓ ਪੋਤੇ ਵਿੱਚ।
ਸੁੱਟ ਵੇ ਪਾਪਾ, ਥੋੜੇ ਬਹੁਤੇ ਉਹਨੂੰ ਕਹਿ ਹਟਾ ਪੁੱਤ ਨੂੰ, ਤੇ ਉਹਨੂੰ ਕਹਿਣ ਡਿਆ ਹੋਰ ਸੁੱਟਦੇ ਸੁੱਟਦੇ ਉਹਦੇ। ਸਾਰਾ ਦਿਨ ਮੈਂ ਤੈਨੂੰ ਸਾਂਭਦੀ, ਉਹ ਤੂੰ ਮੇਰਾ ਨਾਂ ਨਹੀਂ ਕਰਦਾ। ਨਹੀਂ ਤੂੰ ਵੀ ਏਦਾਂ ਵਾ, ਗਿੱਟਿਆਂ ਤੱਕ ਮਾਰਨ ਦੀ ਤੇ ਸੋਚ ਵੀ ਮੈਂ ਮਾਰ ਦੂੰ ਸਿਰ ਤੇ, ਕਿੱਦਾਂ ਮਾਰੂੰਗਾ ਮੇਰੇ?
ਸਿਰ ਤੇ ਇਦਾਂ ਹੀ ਉੱਚੀ ਆ।
ਜਾ ਚੱਲ ਜਾ ਇੱਥੋਂ, ਦਫਾ ਹੋ ਜੇ ਆਪਣੇ ਘਰ ਵਾ ਤੇ ਤੈਨੂੰ ਸ਼ਰਮ ਹੀ ਨਹੀਂ ਹੈਗੀ ਤੈਨੂੰ।
ਭਾਵੇਂ ਸਮਾਂ ਦਾ ਟਾਈਮ ਰੋਲਾ ਪਈ ਜਾਂਦੀ ਏ।
ਸਰ ਜਾਣਾ ਵਾਧੂ ਆ। ਕਹਿਣਾ ਇਹਨੂੰ ਮੈਂ, ਇਹ ਤੇ ਘੁੱਟ ਗਲਾਸੀ ਤੇ ਝੱਟ ਹੀ ਲਟਣ ਲੱਗ ਪੈਂਦਾ ਵੇਖ ਕੇ।
ਤਨੀ ਇਹ ਕਿੱਥੋਂ ਨਖੱਤੀ ਮੇਰੇ ਪੱਲੇ ਪਾਤੀ ਹੈ ਹੈਂ?
ਨਾ ਕਿੱਧਰ ਟੇਢਾ ਟੇਢਾ ਜਾ ਜਾਨਾ ਵਾ? ਐਵੇਂ ਨਹੀਂ ਬੱਲੇ ਪਈ। ਤੇਰੇ ਸੱਤ ਕਿੱਲੇ ਵੇਖ ਕੇ ਤੇ ਫਿਰ ਮੇਰੇ ਘਰਦਿਆਂ ਨੇ ਤੇਰੇ ਨਾਲ ਵਿਆਹਿਆ ਸੀ।
ਤੇ ਸੱਤ ਕਿੱਲੇ ਹੈਗੇ ਸੀ।
ਤੇ ਹੋਰ ਨਖੱਤਿਆ ਪੀ ਗਿਆ ਉਹ ਵੇਚ ਕੇ, ਤੇ ਉਹ ਪੀ ਕੇ ਤੇ ਬਾਅਦ ਚ ਮੂਤ ਗਿਆ।
ਕੌਣ ਮੂਤ ਗਿਆ?
ਤੂੰ ਮੂਤਿਆ ਕਿ ਹੋਰ ਕਿੰਨੇ ਮੂਤਣਾ? ਜਦੋਂ ਤੂੰ ਪੀਤੀ ਤੇ ਤੂੰ ਹੀ ਮੂਤਣਾ ਵਾ।
ਮੈਂ ਕਿਹੜੇ ਕਿਲੋ ਮੂਤਰਾ?
ਐਵੇਂ ਹੀ ਤੂੰ ਤੇ ਗਜਨੀ ਫਿਲਮ ਤੋਂ ਵੀ ਗਾਂਹ ਚੱਲ ਗਿਆ। ਉਹਨੂੰ ਤੇ ਪੰਦਰਾਂ ਮਿੰਟਾਂ ਬਾਅਦ ਆਪਣੇ ਅੱਖਰ ਭੁੱਲ ਜਾਂਦੇ ਹੁੰਦੇ ਸੀ, ਤੇ ਤੈਨੂੰ ਤੈਨੂੰ ਆਪਣੇ ਸੱਤ ਕਿੱਲੇ ਭੁੱਲ ਗਏ ਆ।
ਤੇ ਸੱਤਾਂ ਕਿੱਲਿਆਂ ਵਿੱਚ ਗਜਨੀ ਕਿੱਥੋਂ ਆ ਗਈ?
ਤੈਨੂੰ ਉਦਾਹਰਨ ਦੇਣ ਡਈ ਆ ਇੱਕ।
ਕੀ ਹੋਇਆ ਵਾ? ਕਾਹਤੋਂ ਮੇਰੇ ਭਰਾ ਨਾਲ ਲੜੀ ਜਾਣ ਡਈ ਆ?
ਹੁਣ ਤੂੰ ਆ ਜਾ ਵਿੱਚ ਹਿੱਸਾ ਲੈਣ, ਤੇਰੀ ਕਮੀ ਰਹਿ ਗਈ ਸੀ। ਗੱਲ ਸੁਣ ਵੇ, ਇੱਧਰ ਆ, ਇਹਨੂੰ ਕੀ ਫੜਾਤਾ? ਕੀ ਦਿੱਤਾ ਉਹਨੂੰ ਵੇ? ਰੁਕ।
ਨਹੀਂ ਦਿੱਤਾ।
ਹੁੰਨਾ ਕੌਣ ਆ ਮੇਰੀ ਬਾਂਹ ਫੜਨ ਵਾਲਾ? ਵੇ ਸੁਧਰ ਜਾ, ਆ ਜਾ।
ਉਹ ਸੁਧਰਿਆ ਹੀ, ਸਾਡੀ ਭਰਾਵਾਂ ਭਰਾਵਾਂ ਦੀ ਗੱਲ ਆ।
ਦੂਰ ਹੋ ਕੇ ਗੱਲ ਕਰਨ ਵਾਲੇ ਮੇਰੇ ਤੋਂ। ਵੇ ਆ ਜਾ ਜੇ ਤੈਨੂੰ ਸਮਝ ਲੱਗਦੀ ਆ ਤੇ। ਸੱਤ ਕਿੱਲੇ ਤੇ ਅੱਗੇ ਖਾ ਲਏ ਇਹਨਾਂ ਨੇ ਆਪਣੇ, ਮਗਰ ਕੀ ਰਹਿ ਗਿਆ ਵਾ? ਆ ਦੋ ਕਮਰੇ ਵੀ ਇਹਨਾਂ ਨੇ ਖਾ ਜਾਣੇ ਈ ਓ। ਆ ਜਾ, ਆ ਜਾ ਵਾਪਸ।
ਉਹ ਰਹਿਣ ਦੇ, ਜਾ ਲੈਂਦੇ ਉਹਨੂੰ।
ਚੱਲ ਤਿੱਤਰ ਹੋ ਸਾਡੇ ਘਰੋਂ, ਚੱਲ ਉੱਡ। ਤੇਰਾ ਫਰਜ਼ ਨਹੀਂ ਅੱਜ ਤੋਂ ਬਾਅਦ ਹੱਥ ਦਿਖਣ ਡਈ ਆ ਨਾ ਲੀਕ, ਇਹ ਤੋਂ ਅੱਗੇ ਨਹੀਂ ਆਉਣਾ ਚਾਹੀਦਾ।
ਮੇਰੇ ਭਰਾ ਦਾ ਘਰ ਆ।
ਤੇ ਭਰਾ ਨੂੰ ਅੱਗੇ ਖਾ ਗਿਆ ਉਦੋਂ ਨਾ ਦੇਖਿਆ ਵੀ ਮੇਰਾ ਭਰਾ ਵਾ।
ਕਿਤੇ ਨਹੀਂ ਖਾਦਾ ਭਰਾ ਨੂੰ।
ਆ ਸਾਡੇ ਕਿੱਲੇ ਹੀ ਆ ਜਿਹੜੇ ਖਾਦੇ ਵੇਚ ਕੇ। ਹਾਂ ਤੁਸੀਂ ਮਹਿਲ ਪਾ ਲਿਆ, ਪਤਾ ਤੈਨੂੰ ਮੈਂ ਜਾਣਦੀ ਪ੍ਰਾਪਰਟੀ ਡੀਲਰ ਨੂੰ।
ਓਏ ਸਾਡੀ ਮਿਹਨਤ ਆ। ਨਾਲੇ ਖਾਦਾ ਹੁੰਦਾ ਤੇ ਉਹ ਇੱਥੇ ਹੀ ਹੁੰਦਾ।
ਜਾਣਦੀ ਤੈਨੂੰ ਪਰ ਮੈਂ ਤੇ ਕਿਹਾ ਵੀ ਤੈਨੂੰ ਮੈਂ ਜਾਣਦੀ ਵੱਡੇ ਪ੍ਰਾਪਰਟੀ ਡੀਲਰ ਨੂੰ। ਸਾਡੀ ਪੈਲੀ ਜਿਹੜੀ ਆ ਤੂੰ ਲੈ ਕੇ ਤੇ ਪ੍ਰਾਪਰਟੀ ਡੀਲਰ ਬਣ ਗਿਆ ਸੀ। ਉੱਡ ਜਾ, ਮੈਂ ਤੈਨੂੰ ਹਜੇ ਵੀ ਕਹਿਣ ਡਈ।
ਆ ਜਿਆਦੀਆਂ ਕਹਾਣੀਆਂ ਨਹੀਂ ਪੈਣ ਡੀਆਂ।
ਮੈਂ ਤੈਨੂੰ ਕਹਿਣ ਡਈ, ਮੈਂ ਅੱਗੇ ਬੜੀ ਤਪੀ ਆਂ, ਗੁੱਸਾ ਮੈਨੂੰ ਮੇਰੇ।
ਉਹ ਠੰਡੀ, ਉਹ ਠੰਡੀ।
ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ ਵੀ ਠੰਡੀ ਹੋ? ਨਾਲੇ ਤੈਨੂੰ ਅਕਲ ਨਹੀਂ ਹੈਗੀ ਬੋਲਣ ਨੂੰ। ਉੱਡ ਜਾ, ਮੈਂ ਤੈਨੂੰ ਕਹਿਣ ਡਈ ਓ।
ਮੈਨੂੰ ਫਰ ਲੱਗੇ, ਉੱਡ ਜਾ। ਉਦਾਂ ਕਹਿ ਵੀ ਸਾਡੇ ਘਰੋਂ ਚੱਲ ਜਾ, ਇੱਥੇ ਪਿਆਰ ਨਾਲ ਵੀ ਗੱਲ ਕਰ ਲਈਦੀ।
ਕਾਹਦਾ ਤੇਰੇ ਨਾਲ ਪਿਆਰ ਜਤਾਵਾਂ ਹੈ? ਉੱਡ ਵੇ, ਆ ਜਾ ਇੱਥੋਂ, ਮੈਂ ਤੈਨੂੰ ਆਵਾਜ਼ਾਂ ਦੇਣ ਡਈ, ਸੁਣਦਾ ਨਹੀਂ ਆ?
ਉੱਡ।
ਵੇ ਮੋੜਿਆ।
ਆ ਰੱਖ ਲਈ ਇੱਥੇ। ਵਾਹ ਵਾਹ, ਭਗਵਾਨ ਤੂੰ ਬੋਲੀ ਜਾ ਜੋ ਬੋਲਣਾ ਵਾ, ਜੱਟ ਨੀ ਪਰਵਾਹ ਕਰਦਾ। ਜੱਟ ਤੇ ਆਊ ਅੱਠ ਵਜੇ ਰਾਤ ਨੂੰ। ਉਹ ਰੋਟੀ ਰਾਟੀ ਲਾ ਕੇ ਰੱਖੀ, ਜੇ ਮੁਰਗਾ ਲੱਭੂ ਤਾਂ ਮੁਰਗਾ ਬਣਾ ਕੇ ਰੱਖੀ।
ਦੇਖੋ ਚੂੜਾ ਪਾਉਣ ਦੀ ਵੀ ਹੋ ਚੱਲੀ ਜੇ ਰਸਮ।
ਹਾਂ, ਅੱਜ ਤੇ ਉਹ ਵੀ ਰਸਮ ਹੋ ਜਾਣੀ ਆ ਪੂਰੀ।
ਹਾਂ।
ਚੱਲ ਕੋਈ ਗੱਲ ਨੀ, ਤੂੰ ਜਾ, ਮੈਂ ਬਾਥਰੂਮ ਜਾਵਾਂ, ਵਾਸ਼ਰੂਮ ਤੇ ਨਾ।
ਅੱਛਾ ਠੀਕ ਹੈ ਜੀ।
ਹਾਂ, ਤੂੰ ਫੁੱਲ ਲੈ ਕੇ ਚੱਲ ਮੈਂ।
ਠੀਕ ਆ, ਮੈਂ ਇੱਥੇ ਖਲੋ ਕੇ ਉਡੀਕਦੀ ਤੁਹਾਨੂੰ।
ਹਾਂ, ਕੋਈ ਨੀ।
ਹਾਏ ਕਿੰਨਾ ਔਖਾ ਟਾਈਮ ਚੱਲਣ ਡਿਆ ਵਾ ਇਹਨਾਂ ਤੇ। ਅੰਕਲ ਆਉਣ ਤੇ ਡੇ ਆ, ਪੁੱਛਾਂ ਭਲਾ ਕੀ ਬ- ਅੰਕਲ ਜੀ,
ਕੀ ਲੈਣ
ਚੂੜਾ ਪਾਉਣ ਦੀ ਰਸਮ ਲੱਗੀ ਆ ਹੁਣ। ਮਾਮੀ ਕਹਿਣ ਡਈ ਸੀ ਵੀ ਫੁੱਲ ਤੋੜ ਕੇ ਲਿਆਓ ਬਾਹਰੋਂ, ਕੱਚੀ ਲੱਸੀ ਕਰੀਏ ਤੇ ਚੂੜਾ ਪਾਈਏ।
ਅੱਛਾ।
ਤੇ ਮੈਂ ਕਿਹਾ ਮੁੰਡਾ ਤੇ ਕੋਈ ਲੱਭਣ ਨੀ ਡਿਆ ਤੇ ਕੀ ਕਰਨਾ ਜੇ?
ਮੁੰਡਾ ਲੱਭਦੇ ਆ ਕੋਈ, ਭੱਜ ਦੌੜ ਤੇ ਬੜੀ ਕੀਤੀ ਆ, ਕਿਹਾ ਸਾਰਿਆਂ ਨੂੰ।
ਕਿਸੇ ਨੇ ਨੀ ਦੱਸਿਆ?
ਵਿਆਹ ਤਾਂ ਹੁਣ ਕਰਨਾ ਪੈਣਾ ਵਾ। ਇੱਕ ਦੋ ਨੂੰ ਹੁਣ ਕਰਦਾ ਟੈਲੀਫੋਨ, ਕਿਹਾ ਉਹਨਾਂ ਨੂੰ।
ਮੈਂ ਕਿਹਾ ਸਾਰੇ ਤੇ ਦਿਨ ਕਿਹੜੇ ਰਹਿ ਗਏ ਆ ਅੱਗੇ, ਫਿਰ ਮੁੰਡੇ ਵਾਲਿਆਂ ਨੇ ਵੀ ਕਹਿਣਾ ਅਸੀਂ ਵੀ ਤਿਆਰੀ ਕਰਨੀ ਆ। ਤੇ ਤੁਸੀਂ ਏਦਾਂ ਕਰੋ ਹਾਂ, ਆ ਜੋਤੀ ਦੀਦੀ ਨੂੰ ਕਹੋ।
ਆਹੋ ਤੇ ਉਹਦੇ ਕੋਲ ਹੈਗਾ ਕੋਈ ਮੁੰਡਾ?
ਹੋਊਗਾ ਜ਼ਰੂਰ।
ਚਲੋ ਉਹਨੂੰ ਕਹਿ ਕੇ ਵੇਖ ਲੈਂਦੇ ਹਾਂ, ਪਰ ਇਹ ਜਿਹੀ ਵਾ ਵੀ ਹੁਣ ਮੁੰਡਾ ਨਹੀਂ ਨਾ ਜੇ ਵੇਖਣਾ, ਮੁੰਡੇ ਬਹੁਤ ਕੁਛ ਵੇਖਣਾ ਪੈਂਦਾ ਵਾ।
ਕੀ ਪਤਾ ਹੁੰਦਾ ਵਾ। ਹਾਂਜੀ ਹਾਂਜੀ, ਉਹ ਤੇ ਹੈਗਾ ਵਾ ਵੀ ਚੰਗੇ ਘਰ ਘਰਾਣੇ ਦਾ ਵੀ ਵੇਖਣਾ ਪੈਣਾ ਵਾ।
ਆਹੋ, ਵੇਖਣਾ ਪੈਂਦਾ ਵਾ। ਹੁਣ ਮੇਰਾ ਇੱਕੋ ਮੁੰਡਾ ਲੱਭ ਕੇ ਤੇ ਇੱਥੇ ਥੋੜਾ ਵਿਆਹ ਕਰ ਦੇਣਾ, ਕੋਈ ਕੁੜੀ ਤੋਰ ਦੇਣੀ ਘਰੋਂ, ਜ਼ਿੰਦਗੀ ਦਾ ਸਵਾਲ ਵਾ।
ਹਾਂਜੀ।
ਹੂੰ।
ਪਰ ਫਿਰ ਜਾਂ ਤੇ ਫਿਰ ਥੋੜੇ ਦਿਨ ਡਿਲੇ ਕਰ ਲਓ ਵੀ ਅਮ, ਬਾਅਦ ਚ ਰੱਖ ਲਿਓ।
ਨਹੀਂ ਨਹੀਂ ਪੁੱਤ, ਡਿਲੇ ਨਹੀਂ ਕਰਨਾ, ਡਿਲੇ ਕੀਤੀਆਂ ਕਿੰਨੀਆਂ ਗੱਲਾਂ ਹੋਣੀਆਂ, ਤੈਨੂੰ ਆ ਪਤਾ ਹੀ ਆ, ਤੂੰ ਤਾਂ ਸਿਆਣੀ ਆ।
ਹਾਂਜੀ।
ਕੀ ਗੱਲਾਂ ਕਰਦੇ ਲੋਕ, ਕਿੰਨੀਆਂ ਕਿੰਨੀਆਂ ਗੱਲਾਂ ਕਰਨੀਆਂ ਲੋਕਾਂ ਨੇ, ਇੱਥੇ ਪਿੰਡ 'ਚ ਕਰਨਗੇ, ਰਿਸ਼ਤੇਦਾਰ ਕਰਨਗੇ, ਸਾਰਿਆਂ ਨੇ ਕਰਨੀਆਂ, ਕਿ ਕਿਹਦਾ ਮੂੰਹ ਕਿਹਦਾ ਕਿਹਦਾ ਮੂੰਹ ਫੜ ਲਾਂਗੇ।
ਹਾਂਜੀ। ਹਾਂਜੀ। ਨਹੀਂ, ਮੂੰਹ ਤੇ ਕਿਸੇ ਦਾ ਨਹੀਂ ਜੇ ਫੜਿਆ ਜਾਂਦਾ।
ਆਹੋ।
ਤੇ ਫਿਰ ਤੁਸੀਂ ਏਦਾਂ ਕਰੋ ਵੀ ਆਹ ਦੀਦੀ ਮੈਨੂੰ ਬੜੇ ਚੰਗੇ ਲੱਗਣ ਡੇ ਜੇ, ਤੇ ਇਹਨਾਂ ਨੂੰ ਹੀ ਕਹੋ ਤੁਸੀਂ, ਸ਼ਾਇਦ ਹੋਵੇ ਕੋਈ ਇਹਨਾਂ ਦੀ ਤੱਕ ਵਿੱਚ।
ਚਲੋ ਉਹਨਾਂ ਨੂੰ ਕਹਿ ਕੇ ਦੇਖ ਲੈਂਦੇ ਹਾਂ।
ਹਾਂਜੀ।
ਹੂੰ। ਕੋਈ ਗੱਲ ਨਹੀਂ, ਉਹਨੂੰ ਉਹਨੂੰ ਵੀ ਕਹਿ ਲੈਂਦੇ ਹਾਂ, ਮੈਂ ਤਾਂ ਬੜਿਆਂ ਨੂੰ ਕਿਹਾ ਵਾ।
ਹਾਂ। ਹਾਂਜੀ।
ਤੇ ਉਹਨੂੰ ਵੀ ਕਹਿ ਦਿੰਦੇ, ਜੇ ਉਹਦੀ ਕੋਈ ਤੱਕ 'ਚ ਹੋਊਗਾ ਤੇ ਆਪਾਂ ਦੇਖ ਲਾਂਗੇ।
ਹਾਂਜੀ।
ਹੂੰ।
ਹਾਂ।
ਆਹੋ। ਹੋਰ ਫਿਰ ਕੀ ਕਰਨਾ, ਏਦਾਂ ਹੀ ਹੁਣ ਹੋਣਾ ਪੈਣਾ।
ਹਾਂ। ਹਾਂਜੀ।
ਹਾਂ, ਮੁੰਡਿਆਂ ਵਾਲੇ ਮੁੰਡੇ ਵਾਲੇ ਵੀ ਕਈ ਭਾਰਾਂ ਭਾਰਾਂ ਦੇ ਪੈਂਦੇ, ਕਈ ਕੁਛ ਕਰਦੇ ਆ।
ਹਾਂਜੀ। ਹਾਂਜੀ।
ਹੂੰ। ਪੈਰ ਤੇ ਵਿਆਹ ਕਰਨਾ ਕਿਹੜਾ ਸੌਖਾ, ਅਗਲੇ ਨੂੰ ਵੀ ਕਹਿਣਾ ਪੈਣਾ ਵਾ।
ਹਾਂ। ਹਾਂਜੀ। ਇਹ ਤੇ ਹੈਗਾ।
ਕਰਦੇ ਆ ਕੋਈ ਨਾ ਕੋਈ। ਹੂੰ।
ਹਾਂਜੀ ਹਾਂਜੀ, ਠੀਕ।
ਚਲੋ ਕੋਈ ਨਹੀਂ।
ਠੀਕ।
ਜੋਤੀ, ਕੀ ਕਰਨ ਡਏ?
ਹਾਂਜੀ, ਕੁਝ ਵੀ ਨਹੀਂ ਅੰਕਲ ਜੀ, ਕਰਨਾ ਕੀ, ਬਸ ਵਿਹਲੇ ਜੇ।
ਜੋਤੀ, ਮੈਨੂੰ ਪਤਾ ਲੱਗਾ ਸੀ ਤੁਹਾਨੂੰ ਮੁੰਡਾ ਹੈਗਾ ਰਿਸ਼ਤੇਦਾਰਾਂ 'ਚ।
ਅਮਨ ਦੇ ਵਾਸਤੇ?
ਹਾਂ।
ਤਾਇਆ ਜੀ, ਗੱਲ ਏਦਾਂ ਹੁਣ ਵੀ ਤੁਸੀਂ ਦੱਸਿਆ ਹੀ ਆ ਨਾ, ਉਦੋਂ ਦੱਸ ਦਿੰਦੇ ਜੇ।
ਉਹ ਤੋਂ ਕਿੰਨੇ ਪਰਦੇ ਰੱਖਣੇ ਪੈਂਦੇ, ਤੈਨੂੰ ਪਤਾ ਤਾਂ ਹੈ, ਧੀਆਂ ਦੇ ਕਿੰਨੇ ਦੁੱਖ ਹੁੰਦੇ ਆ।
ਹਾਂਜੀ, ਉਹ ਤਾਂ ਚਲੋ ਮੈਂ ਸਮਝਦੀ ਆ, ਤੁਹਾਡੇ ਦੁੱਖ ਨਾਲ ਪੂਰੀ ਸਹਿਮਤ ਆ।
ਆਹੋ।
ਬਾਕੀ ਜੇ ਏਦਾਂ ਵਾ, ਮੇਰਾ ਨਾ ਮੁੰਡਾ ਹੈਗਾ ਦੇਰ ਮੇਰਾ।
ਅੱਛਾ।
ਹਾਂਜੀ, ਤੇ ਬਾਕੀ ਉਹਨਾਂ ਨਾਲ ਮੈਂ ਗੱਲ ਕਰਕੇ ਵੇਖਾਂਗੀ, ਜੇ ਤੇ ਗੱਲ ਬਣ ਗਈ ਤੇ।
ਹੂੰ।
ਹਾਂਜੀ।
ਤੇ ਮੁੰਡਾ ਚੰਗਾ ਹੋਣਾ ਚਾਹੀਦਾ, ਨਸ਼ਾ ਪੱਤਾ ਨਾ ਖਾਵੇ, ਹੋਰ ਆਪਾਂ ਮੈਂ ਆ, ਕਿਸਮਤ ਤਾਂ ਆਪੋ ਆਪਣੀ ਖਾਣੀ ਹੁੰਦੀ ਹੈ।
ਨਹੀਂ, ਮੁੰਡਾ ਤੇ ਬਿਲਕੁਲ ਸਹੀ ਹੈ, ਬਿਲਕੁਲ ਵਧੀਆ ਜੇ। ਹਾਂਜੀ, ਮੁੰਡਾ ਬਿਲਕੁਲ ਸਹੀ ਵਧੀਆ ਜੇ।
ਹੂੰ।
ਬਾਕੀ ਇਹ ਗੱਲ ਆ ਕਿ ਅੱਜ ਕੱਲ੍ਹ ਮੰਨਦੇ ਤੁਹਾਨੂੰ ਪਤਾ ਕੋਈ ਹੈ ਨਹੀਂ ਆ, ਮੰਨੇ ਦੀ ਆ ਨਾ, ਜੇ ਤੇ ਉਹ ਮੰਨ ਗਿਆ ਫੇਰ ਤੇ ਚਲੋ ਹਾਂ ਹੀ ਸਮਝੋ ਤੁਸੀਂ, ਏਦਾਂ ਦੀ ਕੋਈ ਗੱਲ ਨਹੀਂ ਜੀ।
ਹੂੰ। ਨਹੀਂ, ਤੂੰ ਫਿਰ ਜਾਂ ਤੇ ਜਾ ਕੇ ਤੇ ਗੱਲਬਾਤ ਕਰਕੇ ਤੇ ਸਾਨੂੰ ਦੱਸ ਹੁਣ ਤੇ ਟਾਈਮ ਕਿਹੜਾ ਰਹਿ ਗਿਆ ਵਾ।
ਆਹ ਦਿਨ ਤੇ ਥੋੜੇ ਰਹਿ ਗਏ ਨੇ, ਬਾਕੀ ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਨਾ ਤੇ ਤੁਹਾਨੂੰ ਦੱਸਾਂਗੀ।
ਹਾਂ। ਹਾਂ। ਚੱਲ ਫਿਰ ਤੂੰ ਗੱਲ ਕਰਕੇ ਤੇ ਫਿਰ ਅੱਜ ਅੱਜ ਹੀ ਅੱਜ ਹੀ ਅੱਜ ਕੱਲ੍ਹ ਇੱਕ ਦੋ ਦਿਨਾਂ ਦੇ ਵਿੱਚ ਨਾ ਫਾਈਨਲ ਫਾਈਨਲ ਕਰਦੇ ਫਿਰ।
ਆ ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ ਵੀ।
ਹਾਂ।
ਹਾਂ, ਕੋਈ ਗੱਲ ਨਹੀਂ, ਪਹਿਲਾਂ ਜਾਵਾਂਗੇ, ਉਹਨਾਂ ਨੂੰ ਪੁੱਛ ਕੇ ਆਵਾਂਗੇ, ਜੇ ਉਹ ਮੰਨ ਗਏ ਤੈਨੂੰ ਮੈਂ ਫਿਰ ਦੱਸਾਂਗੀ ਸਾਰੀ ਗੱਲ।
ਅਹ ਮੈਨੂੰ ਹੂੰ, ਮੈਂ ਇਹਨੂੰ ਉਹਨਾਂ ਦੱਸਿਆ ਸੀ ਆਪਣੇ ਦਿਨੇ ਆਂਦੀ ਸੀ, ਉਹਨੂੰ ਕਹੋ ਜੋਤੀ ਨੂੰ, ਤੇ ਮੈਂ ਤੈਨੂੰ ਤਾਂ ਕਿਹਾ ਵਾ। ਕਹਿਣ ਨੂੰ ਤਾਂ ਪਹਿਲੋਂ ਵੀ ਕਹਿ ਦੇਣਾ ਸੀ, ਪਹਿਲੋਂ ਫਿਰ ਉਹਨਾਂ ਦੀ ਉਡੀਕ ਕਰਦੇ ਰਹੇ, ਫਿਰ ਕੀ ਤੈਨੂੰ ਪਤਾ ਵੀ ਕੀ ਕੋ ਹੁੰਦਾ, ਦੁੱਖ ਹੁੰਦਾ।
ਨਹੀਂ ਚਲੋ ਕੋਈ ਗੱਲ ਨਹੀਂ ਆ, ਬੜਾ ਦੁੱਖ ਹੁੰਦਾ ਵਾ। ਬਾਕੀ ਇਹ ਕਿ ਜੇ ਤੁਸੀਂ ਉਦੋਂ ਦੱਸ ਦਿੰਦੇ ਨਾ, ਉਦੋਂ ਦਾ ਕੋਈ ਨਾ ਕੋਈ ਹੱਲ ਹੋ ਜਾਣਾ ਸੀ।
ਆਹੋ। ਉਦੋਂ ਹੁਣ ਪੁੱਤ ਮੇਰਾ ਤਾਂ ਦਿਮਾਗ ਹੀ ਨਹੀਂ ਕੰਮ ਕੀਤਾ।
ਪਜਲ ਹੋਇਆ ਫਿਰਦਾ ਮੈਂ ਤੇ ਮੈਨੂੰ ਤਾਂ ਕੋਈ ਪਤਾ ਨੀ ਲੱਗਦਾ ਕੀ ਕਰਨਾ ਵਾ, ਕਿੱਥੇ ਜਾਣਾ, ਕੀ ਕਰਨਾ ਵਾ। ਆ ਵੀ ਹੁਣ ਉਹਨੇ ਮੈਨੂੰ ਦੱਸਿਆ ਤੇ ਮੈਂ ਤੈਨੂੰ ਤੇਰੇ ਨਾਲ ਗੱਲ ਕੀਤੀ, ਨਹੀਂ ਤੇ ਮੈਨੂੰ ਕਿੱਥੋਂ ਪਤਾ ਲੱਗਣਾ।
ਦੁੱਖ ਹੈ ਵੀ ਬੜਾ ਵੱਡਾ ਨਾ ਸਮਝਿਆ ਜਾਵੇ ਤੇ।
ਆਹੋ, ਦੁੱਖ ਬੜਾ ਵਾ ਤੇ ਹੁਣ ਟਾਈਮ ਵੀ ਥੋੜਾ ਵਾ।
ਦਿਨ ਵੀ ਉੱਧਰੋਂ ਗਿਣਤੀ ਦੇ ਨੇ ਸਾਰੇ।
ਆਹੋ, ਤੇ ਤੂੰ ਪੁੱਤ ਜਾ ਉੱਥੇ ਤੇ ਕਰਕੇ ਆ ਪਤਾ।
ਨਹੀਂ ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਓ ਕਿਸੇ ਗੱਲ ਦੀ।
ਹੈਂ? ਨਹੀਂ, ਟੈਨਸ਼ਨ ਤਾਂ ਹੁੰਦੀ ਆ, ਫਿਰ ਹੁਣ ਕੀ ਕਰਨਾ।
ਹਾਂ, ਚਲੋ ਕੋਈ ਗੱਲ ਨਹੀਂ।
ਹਾਂ।
ਆ ਜਾਓ, ਗੋਲ ਗੱਪੇ ਖਾ ਲਓ।
ਨਾ ਖਾਓ ਤੁਸੀਂ, ਮੇਰਾ ਨੀ ਜੀ ਕਰਨ ਡਿਆ, ਨਾਲੇ ਮੇਰੇ ਕੋਲ ਪੈਸੇ ਹੀ ਹੈ ਨਹੀਂ ਆ, ਹੀ ਸੌ ਰੁਪਈਆ ਇਹਦੀ ਮੈਂ ਦਾਲ ਲੈਣ ਚੱਲੀ ਆਂ।
ਕੋਈ ਗੱਲ ਨਹੀਂ, ਪੈਸੇ ਮੈਂ ਆਪੇ ਦੇ ਦੇਣੇ ਆ।
ਨਾ ਤੂੰ ਮੇਰੇ ਪੈਸੇ ਕਿਉਂ ਦੇਣੇ? ਜਦੋਂ ਮੈਂ ਖਾਣੇ ਹੋਣਗੇ ਤੇ ਆਪੇ ਖਾ ਲੂੰਗੀ। ਨਾਲੇ ਆ ਗੋਲ ਗੱਪੇ ਸਾਨੂੰ ਕੀ ਕਹਿੰਦੇ ਸੀ, ਇਹ ਤੇ ਆਪਾਂ ਓਦਾਂ ਵੀ ਖਾ ਸਕਦੇ, ਸਿਆਪੇ ਹੀ ਸਾਰੇ ਤੁਹਾਡੇ ਹੋਏ। ਖਾਓ ਤੁਸੀਂ ਆਪਣੇ ਗੋਲ ਗੱਪੇ।
ਗੋਲ ਗੱਪਿਆਂ ਕੀ ਕਹਿਣਾ ਵਾ, ਆਵੇ ਕਾਂਜੀ ਪਾਈ, ਬੜਾ ਕਰਾਰਾ ਜਿਹਾ ਬਣਿਆ, ਖਾ ਕੇ ਤੇ ਵੇਖੋ।
ਹਾਏ ਉਹਦਾ ਜੀ ਤੇ ਮੇਰਾ ਵੀ ਨਹੀਂ ਜੀ ਨਹੀਂ ਕਰਨ ਡਿਆ ਮੇਰਾ, ਖਾਓ।
ਉਹ ਗੱਲ ਤੇ ਸੁਣੋ, ਖਾ ਲੋਗਾ।
ਚੱਲ ਫਿਰ ਦੋ ਖਾ ਹੀ ਲੈਨੀ ਤੇ ਆਪਾਂ ਦਈ ਫਿਰ ਮੈਨੂੰ ਵੀ।
ਇਹ ਚੋਂ ਹੀ ਖਾ ਲਓ।
ਨਹੀਂ, ਮੈਂ ਵੱਖਰੇ ਖਾਣੇ ਆ ਕਿ ਮੈਂ ਤੇਰੇ ਨਾਲ ਸਾਂਝ ਪਿਆਈ ਕਾਹਦੀ ਪਾਉਣੀ ਆ? ਪੈਸੇ ਨਹੀਂ ਆ ਪਰ ਮੇਰੇ ਕੋਲ ਹੈਗੇ ਆ ਦਾਲ।
ਨਹੀਂ, ਪੈਸਿਆਂ ਦੀ ਕਿਹੜੀ ਗੱਲ ਆ, ਪੈਸੇ ਮੈਂ ਆਪੇ ਦੇ ਦੂੰ। ਸਵਾਦ ਆ।
ਹੂੰ।
ਭਾ ਦੂਜੇ ਤੀਜੇ ਦਿਨ ਆ ਜਾਂਦਾ ਵਾ, ਮੈਨੂੰ ਦੱਸ ਦਿਆ ਕਰੋ ਜਦੋਂ ਖਾਣੇ ਹੁੰਦੇ।
ਠੀਕ ਆ ਬਾ, ਮਿੱਠੀ ਮਾਸਾ ਚਟਨੀ ਵੱਧ ਲਾਓ। ਕਿੰਨੇ ਚਿਰ ਬਾਅਦ ਖਾਧੀ ਆ।
ਰੋਜ਼ ਸੱਦ ਲਿਆ ਕਰਾਂ। ਵਧੀਆ ਲੱਗੇ ਨਾ।
ਇਹ ਕਿਤਨਾ ਗੋਲਗੱਪੇ ਖਾਣ ਡਈ ਆ? ਮੈਂ ਚੰਗੀ ਤਰ੍ਹਾਂ ਬਹਿ ਕੇ ਵੇਖ ਲਵਾਂ। ਖਵਾਲਦਾ ਇਹਨੂੰ ਗੋਲਗੱਪੇ, ਇਹਦੀਆਂ ਲੱਤਾਂ ਮੈਂ ਸਕਦਾ। ਬੁਰਾ ਬੁਰਾ ਬੁਰਾ।